ਅਸੀਂ ਪੋਲੀਟੀਕਲ 'ਚ ਪੜ੍ਹਦੇ ਸੀ ਕਿ ਵਿਧਾਨ ਸਭਾ ਹੁੰਦੀ ਹੈ ਜੀ, ਉੱਥੇ ਕਾਨੂੰਨ ਬਿੱਲ ਬਣਦੇ ਨੇ, ਕਾਨੂੰਨ ਬਣਦੇ ਨੇ, ਅਸੀਂ ਇਹ ਚੀਜ਼ਾਂ ਉੱਥੇ ਸੁਣਦੇ ਹੁੰਦੇ ਸੀ, ਪਰ ਅੱਜ ਅਸੀਂ ਇਹ ਚੀਜ਼ਾਂ ਪ੍ਰੈਕਟੀਕਲ ਦੇਖੀਆਂ ਕਿ ਕਿਵੇਂ ਬਹਿਸ ਹੁੰਦੀ ਆ। ਮੈਂ 17 ਸਾਲ ਦਾ।
ਤੇ ਅੱਜ ਇਤਿਹਾਸ ਸਿਰਜਿਆ ਗਿਆ ਕਿਉਂਕਿ ਇਹ 1949 ਤੋਂ ਬਾਅਦ ਅੱਜ ਪਹਿਲੀ ਵਾਰ ਮੋਕ ਸੈਸ਼ਨ ਵਿਧਾਨ ਸਭਾ ਦਾ ਅੱਜ ਲੱਗਿਆ ਹੈ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਮੈਨੂੰ। ਉਸ ਕੁਰਸੀ ਤੇ ਇਦਾਂ ਹੀ ਲੱਗਿਆ, ਮੈਨੂੰ ਇਸ ਤਰ੍ਹਾਂ ਲੱਗਿਆ ਵੀ ਹਾਂ, ਜਿਵੇਂ ਉੱਥੇ ਮੁੱਖ ਮੰਤਰੀ ਮੈਂ ਹੀ ਹੁੰਨਾ, ਮੈਂ ਹੀ ਭਗਵੰਤ, ਮੈਨੂੰ ਉਹਨਾਂ ਦੀ ਫੀਲਿੰਗ ਆ ਰਹੀ ਸੀ ਉੱਥੇ। ਇਦਾਂ ਲੱਗ ਰਿਹਾ ਸੀ ਕਿ ਹਾਂ ਵੀ ਹੁਣ ਤਾਂ ਬਸ ਮੁੱਖ ਮੰਤਰੀ ਬਣ ਗਏ, ਹੁਣ ਤਾਂ ਅਸੀਂ ਕਾਨੂੰਨ ਵੀ ਬਣਾਉਣੇ ਨੇ, ਬਿੱਲ ਵੀ ਪਾਸ ਕਰਨੇ ਨੇ ਤੇ ਬਹਿਸ ਵੀ ਕਰਨੀ ਆ, ਉਹ ਸਾਰਾ ਕੁਝ ਉੱਦਾਂ ਹੀ ਸੀ।
ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਮੋਕ ਸੈਸ਼ਨ ਜੋ ਵਿਧਾਨ ਸਭਾ ਦਾ ਕਰਵਾਇਆ ਜਾ ਰਿਹਾ ਹੈ, ਅੱਜ ਵਿਸ਼ੇਸ਼ ਤੌਰ ਤੇ ਜੋ ਮੁੱਖ ਮੰਤਰੀ ਦੀ ਭੂਮਿਕਾ ਨਿਭਾ ਰਹੇ ਨੇ
ਹਰਕਮਲਦੀਪ ਸਿੰਘ।
ਹਰਕਮਲਦੀਪ ਸਿੰਘ ਜੀ, ਅੱਜ ਤੁਸੀਂ ਮੁੱਖ ਮੰਤਰੀ ਬਣੇ ਹੋ, ਭਗਵੰਤ ਮਾਨ ਦਾ ਰੋਲ ਅਦਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਇਹਨਾਂ ਨੇ ਵਿਧਾਨ ਸਭਾ ਦਾ ਉਰੇ ਸੈਸ਼ਨ ਰੱਖਿਆ, ਬਹੁਤ ਵਧੀਆ ਗੱਲ ਹੈ ਇਹ। ਅਸੀਂ ਪੋਲੀਟੀਕਲ 'ਚ ਪੜ੍ਹਦੇ ਸੀ ਕਿ ਵਿਧਾਨ ਸਭਾ ਹੁੰਦੀ ਹੈ ਜੀ, ਉੱਥੇ ਕਾਨੂੰਨ ਬਿੱਲ ਬਣਦੇ ਨੇ, ਕਾਨੂੰਨ ਬਣਦੇ ਨੇ, ਅਸੀਂ ਇਹ ਚੀਜ਼ਾਂ ਉੱਥੇ ਸੁਣਦੇ ਹੁੰਦੇ ਸੀ ਪਰ ਅੱਜ ਅਸੀਂ ਇਹ ਚੀਜ਼ਾਂ ਪ੍ਰੈਕਟੀਕਲ ਦੇਖੀਆਂ ਕਿ ਕਿਵੇਂ ਬਹਿਸ ਹੁੰਦੀ ਆ, ਕਿਵੇਂ ਕੀ ਚੀਜ਼ਾਂ ਹੁੰਦੀਆਂ ਨੇ।
ਜੀ,
ਇਹ ਕੁਲਤਾਰ ਸਿੰਘ ਸੰਧਵਾਂ ਜੀ ਦਾ ਮੈਂ ਕਹਿੰਦਾ ਬਹੁਤ ਵੱਡਾ ਜਿਹੜਾ ਕਿ ਉਪਰਾਲਾ ਗਾ, ਜਾਂ ਫਿਰ ਸਰਕਾਰ ਦਾ ਬਹੁਤ ਵੱਡਾ ਇਹ ਉਪਰਾਲਾ ਉਹਨਾਂ ਨੇ ਕੀਤਾ, ਬਹੁਤ ਵਧੀਆ ਕੀਤਾ ਜੀ ਇਹਨਾਂ ਨੇ।
ਪਹਿਲਾਂ ਇਹ ਦੱਸੋ ਵੀ ਤੁਹਾਡਾ ਸਕੂਲ ਕਿਹੜਾ ਹੈ ਤੇ ਤੁਹਾਡੀ ਏਜ ਕੀ ਹੈ?
ਮੇਰਾ ਨਾਮ ਹਰਕਮਲਦੀਪ ਸਿੰਘ ਹੈ ਤੇ ਮੇਰਾ ਸਕੂਲ ਸਕੂਲ ਆਫ ਐਮੀਨੈਂਸ ਘਨੌਰੀ ਕਲਾਂ, ਮੇਰਾ ਪਿੰਡ ਦੀਦਾਰਗੜ੍ਹ ਹੈ ਜੀ ਤੇ ਮੈਂ 17 ਸਾਲ ਦਾ ਹਾਂ।
ਤੇ ਅੱਜ ਇਤਿਹਾਸ ਸਿਰਜਿਆ ਗਿਆ ਕਿਉਂਕਿ ਇਹ 1949 ਤੋਂ ਬਾਅਦ ਅੱਜ ਪਹਿਲੀ ਵਾਰ ਮੋਕ ਸੈਸ਼ਨ ਵਿਧਾਨ ਸਭਾ ਦਾ ਅੱਜ ਲੱਗਿਆ ਹੈ ਤੇ 17 ਸਾਲ ਦੇ ਤੁਸੀਂ ਮੁੱਖ ਮੰਤਰੀ ਬਣ ਗਏ ਹੋ ਅੱਜ ਦੇ ਦਿਨ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਮੈਨੂੰ। ਉਸ ਕੁਰਸੀ ਤੇ ਇਦਾਂ ਹੀ ਲੱਗਿਆ, ਮੈਨੂੰ ਇਸ ਤਰ੍ਹਾਂ ਲੱਗਿਆ ਵੀ ਹਾਂ, ਜਿਵੇਂ ਉੱਥੇ ਮੁੱਖ ਮੰਤਰੀ ਮੈਂ ਹੀ ਹੁੰਨਾ, ਮੈਂ ਹੀ ਭਗਵੰਤ, ਮੈਨੂੰ ਉਹਨਾਂ ਦੀ ਫੀਲਿੰਗ ਆ ਰਹੀ ਸੀ ਉੱਥੇ। ਇਦਾਂ ਲੱਗ ਰਿਹਾ ਸੀ ਕਿ ਹਾਂ ਵੀ ਹੁਣ ਤਾਂ ਬਸ ਮੁੱਖ ਮੰਤਰੀ ਬਣ ਗਏ, ਹੁਣ ਤਾਂ ਅਸੀਂ ਕਾਨੂੰਨ ਵੀ ਬਣਾਉਣੇ ਨੇ, ਬਿੱਲ ਵੀ ਪਾਸ ਕਰਨੇ ਨੇ ਤੇ ਬਹਿਸ ਵੀ ਕਰਨੀ ਆ, ਉਹ ਸਾਰਾ ਕੁਝ ਉੱਦਾਂ ਹੀ ਸੀ।
ਜੇ ਤੁਸੀਂ ਸੱਚੀ ਮੁੱਖ ਮੰਤਰੀ ਬਣ ਜਾਂਦੇ ਹੋ ਤਾਂ ਕੀ ਲੱਗਦਾ ਹੈ ਕਿਹੜੇ-ਕਿਹੜੇ ਮੁੱਦੇ ਪੰਜਾਬ ਦੇ ਹੋਣੇ ਚਾਹੀਦੇ ਨੇ?
ਦੇਖੋ ਜੀ, ਇਹ ਗੱਲਾਂ ਮੈਂ ਨਹੀਂ ਦੱਸਣਾ ਚਾਹੁੰਦਾ ਕਿਉਂਕਿ ਵਿਰੋਧੀ ਪਾਰਟੀਆਂ ਕਾਪੀ ਕਰ ਲੈਣੀਆਂ ਫਿਰ ਉਹਨਾਂ ਨੂੰ।
ਨਹੀਂ, ਫੇਰ ਵੀ ਦੱਸੋ, ਆਪਣੇ ਦਿਲ ਦੇ ਵਿੱਚ ਜ਼ਿਹਨ 'ਚ ਕੀ ਹੈ, ਕੀ ਕੀ ਹੋਣਾ ਚਾਹੀਦਾ ਹੈ ਜੇ ਤੁਸੀਂ ਮੁੱਦਾ ਚੱਕਣਾ ਚਾਹੁੰਦੇ ਹੋ ਤਾਂ?
ਦੇਖੋ ਜੀ, ਪਹਿਲਾਂ ਤਾਂ ਮੈਂ ਮਾਂ ਬੋਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਜੀ, ਪੰਜਾਬੀ ਮਾਂ ਬੋਲੀ ਨੂੰ। ਤਾਂ ਜਿਹੜੇ ਕਿ ਸਾਡੇ ਬੋਰਡ ਨੇ, ਮੈਂ ਇਹ ਨਹੀਂ ਕਹਿੰਦਾ ਵੀ ਇੰਗਲਿਸ਼ ਦੇ ਵਿੱਚ ਹੋਣੇ ਚਾਹੀਦੇ ਨੇ। ਅਸੀਂ ਇਹ ਦੇਖਦੇ ਹਾਂ ਕਿ ਬੋਰਡਾਂ ਦੇ ਉੱਪਰ ਅਸੀਂ ਦੇਖਦੇ ਹਾਂ ਗੌਰਮੈਂਟ ਸਕੂਲ ਜਾਂ ਫਿਰ ਉਹ ਸਰਕਾਰੀ ਸਕੂਲ ਵੀ ਲਿਖਿਆ ਹੋਣਾ ਚਾਹੀਦਾ ਉੱਪਰ, ਸਰਕਾਰੀ ਸਕੂਲ ਲਿਖ ਦਿਓ, ਥੱਲੇ ਗੌਰਮੈਂਟ ਸਕੂਲ ਲਿਖ ਦਿਓ। ਜੇ ਹੁਸ਼ਿਆਰਪੁਰ ਇੰਗਲਿਸ਼ 'ਚ ਲਿਖਿਆ, ਪਹਿਲਾਂ ਉੱਪਰ ਪੰਜਾਬੀ 'ਚ ਲਿਖ ਦਿਓ, ਥੱਲੇ ਲਿਖ ਦਿਓ। ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਪੰਜਾਬ 'ਚ। ਇਹਨਾਂ ਚੀਜ਼ਾਂ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਆ। ਵੱਧ ਤੋਂ ਵੱਧ ਨੌਕਰੀਆਂ ਦੇਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਪਰੇ ਹੋਣ ਅਤੇ ਹੋਰ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਪੰਜਾਬ 'ਚ।
ਅੱਜ ਤੁਹਾਨੂੰ ਗਨਮੈਨ ਫਿਰ ਮਿਲੇ ਆ ਨਾਲ ਨਾਲ?
ਗਨਮੈਨ ਤਾਂ ਮਿਲੇ ਨਹੀਂ ਜੀ, ਗਨਮੈਨਾਂ ਵਾਲਾ ਤਾਂ ਧੋਖਾ ਹੀ ਹੋ ਗਿਆ।
ਅੱਛਾ, ਗਨਮੈਨ ਵਾਲਾ ਧੋਖਾ ਹੈ।
ਹਾਂਜੀ।
ਪਹਿਲਾਂ ਵੀ ਹੋਰ ਕਿਤੇ ਗੱਲਬਾਤ ਕਰਦੇ ਹੁੰਦੇ ਹੋ ਜਾਂ ਮਤਲਬ ਐਦਾਂ ਦੀਆਂ ਇੰਟਰਵਿਊਜ਼ ਕੀਤੀਆਂ ਹੋਈਆਂ ਪਹਿਲਾਂ?
ਪਹਿਲਾਂ ਤਾਂ ਜੀ ਇੱਕ ਵਾਰ ਆਹ ਸੰਗਰੂਰ ਕੀਤੀ ਸੀ ਪਰਸੋਂ ਹੀ ਕਹਿ ਕੇ ਆਏ ਜੀ, 7-8 ਇੰਟਰਵਿਊ ਕੀਤੀਆਂ ਮੈਂ ਉੱਥੇ ਕਰਨੀ।
ਅੱਛਾ।
ਤੇ ਆ ਮੇਰੇ ਸਾਥੀ ਨੇ ਜੀ ਆ ਸਾਰੇ, ਤਾਂ ਇਹਨਾਂ ਨੇ ਵੀ ਉੱਥੇ ਸਾਰੀਆਂ ਇੰਟਰਵਿਊ ਦਿੱਤੀਆਂ, ਇਹ ਸਾਰੇ ਸੰਗਰੂਰ ਹਲਕੇ ਦੇ ਜੀ।
ਅੱਛਾ, ਸਾਥੀ ਨੇ, ਤੇ ਅੱਜ ਦੇ ਦਿਨ ਤਾਂ ਤੁਸੀਂ ਇਹਨਾਂ ਨੂੰ MLA ਕਹਿ ਸਕਦੇ ਹੋ।
ਹਾਂ ਜੀ, ਡਿਸਟ੍ਰਿਕਟ ਦੇ ਨੇ ਜੀ, ਮੇਰੇ ਸਾਥੀ ਨੇ, ਮੇਰੇ ਨਾਲ ਦੇ ਨੇ ਜੀ, ਸਾਡੀਆਂ ਕਲਾਸਾਂ ਇੱਕ ਇੱਕ ਨੇ।
ਠੀਕ ਹੈ। ਅੱਛਾ, ਲਾਸਟ ਕੁਐਸਚਨ ਜੇ ਹਰਕਮਲ ਜੀ ਪੁੱਛਣਾ ਚਾਹੁੰਦਾ, ਤੁਸੀਂ ਅੱਜ CM ਬਣੇ ਹੋ, ਇਹ ਮੌਕਾ ਜੋ ਹੈ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਹੀ ਦਿੱਤਾ ਗਿਆ, ਕੀ ਸਮਝਦੇ ਹੋ ਕਿ ਸਰਕਾਰੀ ਸਕੂਲ ਦੇ ਜੋ ਵਿਦਿਆਰਥੀ ਨੇ ਕਿੰਨੇ ਕੁ ਉਹ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੇ ਨੇ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਉੱਦਾਂ ਹੀ ਭੰਡਿਆ ਜਾਂਦਾ ਹੈ?
ਦੇਖੋ, ਸਰਕਾਰੀ ਸਕੂਲਾਂ 'ਚ ਜਿਵੇਂ ਕਿ ਮੈਂ ਉਹ ਡਾਟਾ ਇਕੱਠਾ ਕੀਤਾ ਸੀ, ਤਾਂ ਬਹੁਤ ਜ਼ਿਆਦਾ ਵਿਕਾਸ ਹੋ ਚੁੱਕਿਆ ਸਰਕਾਰੀ ਸਕੂਲਾਂ 'ਚ।
ਇੱਧਰ ਨੂੰ ਕਰ ਲਓ ਸਨਰਾਈਜ਼ ਜੀ।
ਅਸੀਂ ਵੀ ਸਰਕਾਰੀ ਸਕੂਲਾਂ 'ਚ ਹੀ ਪੜ੍ਹਦੇ ਹਾਂ ਜੀ, ਹੈ ਨਾ? ਤਾਂ ਇਹ ਉਹਨਾਂ ਵਾਸਤੇ ਬਹੁਤ ਹੀ ਵਡਭਾਗਾ ਸਮਾਂ ਇਸ ਵਕਤ ਹੈਗਾ ਗਾ ਤੇ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਸਰਕਾਰੀ ਸਕੂਲਾਂ ਨੂੰ ਭੰਡਿਆ ਜਾਂਦਾ, ਸਕੂਲ ਆਫ ਐਮੀਨੈਂਸ ਬਣਾਏ ਨੇ ਸਾਡੀ ਸਰਕਾਰ ਨੇ, ਜਿੱਥੇ ਇੱਕ ਪਾਸੇ ਪ੍ਰਾਈਵੇਟ ਸਕੂਲ 'ਚ ਫੀਸ ਲੱਗਦੀ ਆ ਤੇ ਸਰਕਾਰੀ ਸਕੂਲਾਂ 'ਚ ਬਿਲਕੁਲ ਫੀਸ ਮਾਫ ਹੈ ਜੀ ਉੱਥੇ।
ਠੀਕ ਹੈ। ਅੱਜ ਜਦੋਂ ਬਹਿਸ ਕਰ ਰਹੇ ਸੀ ਤਾਂ ਕਿਵੇਂ ਦਾ ਮਹਿਸੂਸ ਹੁੰਦਾ ਸੀ ਬਹਿਸ ਕਰਦੇ ਕਰਦੇ, ਕਿ ਕਿੰਨਾ ਕੁ ਵਧੀਆ ਲੱਗ ਰਿਹਾ ਕਿ ਮੁੱਖ ਮੰਤਰੀ ਸਾਹਿਬ, ਸਾਰੇ ਕਹਿ ਰਹੇ ਸੀ ਮੁੱਖ ਮੰਤਰੀ ਸਾਹਿਬ ਸੁਣੋ ਸੁਣੋ ਸੁਣੋ?
ਬਹੁਤ ਵਧੀਆ ਲੱਗ ਰਿਹਾ ਸੀ। ਬਹਿਸ ਤਾਂ ਬਹੁਤ ਵਧੀਆ ਹੋਈ, ਚਲੋ ਜਿਵੇਂ ਦੀ ਮਾਲਕ ਨੇ ਕਿਰਪਾ ਕੀਤੀ ਉਹੀ ਜੀ ਹੋ ਗਈ। ਤਾਂ ਮੈਂ ਬਹਿਸ ਬਾਰੇ ਤਾਂ ਕੋਈ ਗੱਲ ਕਰਨੀ ਨਹੀਂ ਚਾਹੁੰਦਾ ਕਿਉਂਕਿ ਉਹ ਵੀ ਸਾਡੇ ਸਾਥੀ ਸੀ, ਪਰ ਜਿੰਨਾ ਕੁ ਸਾਡੇ ਤੋਂ ਹੋਇਆ ਉਨੀ ਕੁ ਅਸੀਂ ਬਹਿਸ ਕੀਤੀ ਜੀ ਉੱਥੇ।
ਬੋਲੋਗੇ ਤੁਸੀਂ? ਚਲੋ, ਤੁਹਾਨੂੰ ਬੁਲਾ ਵੀ ਰਹੇ ਨੇ, ਹੋਰ ਵੀ ਇੱਥੇ ਨਾਲ ਵਿਦਿਆਰਥੀ ਹੈ। ਤੁਸੀਂ ਅੱਜ ਭੂਮਿਕਾ ਨਿਭਾ ਰਹੇ ਹੋ, ਕਿ ਕਾਹਦੀ ਭੂਮਿਕਾ ਨਿਭਾਈ ਹੈ?
ਮੈਂ ਜ਼ਿਲ੍ਹਾ ਸੰਗਰੂਰ ਤੋਂ ਜੇਤੂ ਵਿਧਾਇਕ, ਸਾਡੇ ਵਿਧਾਇਕਾ ਨੇ MLA Shrimati Narinder Kaur Brar ਜੀ, ਮੈਂ ਉਹਨਾਂ ਦੀ ਅੱਜ ਇੱਥੇ ਵਿਧਾਨ ਸਭਾ ਦੇ ਵਿੱਚ ਭੂਮਿਕਾ ਨਿਭਾ ਰਹੀ ਹਾਂ। ਤੇ ਹਾਂਜੀ।
ਅੱਛਾ, ਤੇ ਭਾਰਜ ਸਾਹਿਬ ਜਿਸ ਤਰ੍ਹਾਂ ਆਪਣੇ ਉਹ ਵੀ ਸਿਰ ਢੱਕਦੇ ਰੱਖਦੇ ਨੇ, ਤੇ ਤੁਸੀਂ ਵਿਸ਼ੇਸ਼ ਤੌਰ ਤੇ ਜਦੋਂ ਜਿੱਤੇ ਸੀ ਤਾਂ ਉਹੀ ਸੂਟ ਤੁਸੀਂ ਪਾਇਆ ਹੈ, ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਦੋਂ ਮੈਂ ਬਰਾਜ ਮੈਮ ਨੂੰ, ਜਿਹੜੇ ਸਾਡੇ ਨਰਿੰਦਰ ਮੈਡਮ ਨੇ, ਉਹਨਾਂ ਨੂੰ ਮੀਟਿੰਗ ਲਈ ਮੈਂ ਇੱਥੋਂ ਮੌਕ ਸੈਸ਼ਨ ਦੀ ਜਿਹੜੀ ਟ੍ਰੇਨਿੰਗ ਸੀ ਉਸ ਤੋਂ ਬਾਅਦ ਮਿਲਣ ਗਈ, ਤਾਂ ਉਹਨਾਂ ਨੇ ਮੈਨੂੰ ਆਪਣਾ ਸੂਟ ਦਿੱਤਾ ਜਿਹੜਾ ਕਿ ਉਹਨਾਂ ਨੇ ਸਹੁੰ ਚੁੱਕ ਸਮਾਗਮ ਵੇਲੇ ਪਾਇਆ ਸੀ। ਤੇ ਇਹ ਮੇਰੇ ਲਈ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮਹਿਸੂਸ ਕਰ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਸੂਟ ਗਿਫਟ ਕੀਤਾ ਤੇ ਬੜਾ ਹੌਸਲਾ ਆਇਆ ਮੈਨੂੰ ਇਸ ਚੀਜ਼ ਨਾਲ ਤੇ ਬੜਾ ਵਧੀਆ ਲੱਗ ਰਿਹਾ।
ਜਦੋਂ ਤੁਸੀਂ ਇੱਥੇ ਸੈਸ਼ਨ ਦੇਖਣ ਵਾਸਤੇ ਆਏ ਸੀ ਉਸ ਵੇਲੇ ਭਾਰਜ ਮੈਮ ਨਾਲ ਫੋਨ ਤੇ ਗੱਲਬਾਤ ਹੋਈ?
ਜੀ।
ਆਸ਼ੀਰਵਾਦ ਦਿੱਤਾ ਉਹਨਾਂ ਨੇ ਤੁਹਾਨੂੰ?
ਜੀ, ਉਹਨਾਂ ਨੇ ਆਸ਼ੀਰਵਾਦ ਮੈਨੂੰ ਦਿੱਤਾ, ਲੇਕਿਨ ਗੱਲ ਤੇ ਨਹੀਂ ਹੋ ਪਾਈ, ਮੈਮ ਬਿਜ਼ੀ ਸੀ।
ਨਾਲ ਦੀ ਨਾਲ ਜੋ ਸਕੂਲ ਆਫ ਐਮੀਨੈਂਸ ਦੇ ਜੋ ਵਿਦਿਆਰਥੀ ਸਾਹਿਬਾਨ ਆਏ ਨੇ, ਉਹਨਾਂ ਦੇ ਨਾਲ ਜੋ ਟੀਚਰਸ ਆਏ ਨੇ, ਟੀਚਰਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਜਨਾਬ, ਕਿਵੇਂ ਦਾ ਮਹਿਸੂਸ ਕਰਦੇ ਹੋ, ਐਜ਼ ਏ ਟੀਚਰ ਆਏ ਹੋ ਤੁਸੀਂ?
ਜੀ ਸਰ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਤੋਂ ਆਇਆ, ਮੇਰੇ ਨਾਲ ਵਿਦਿਆਰਥੀ ਸੀ ਜੀ।
ਕਿਵੇਂ ਦਾ ਲੱਗ
ਇਹ ਬਹੁਤ ਵਧੀਆ ਮੌਕਾ ਹੈ, ਬੱਚਿਆਂ ਨੂੰ ਲੋਕਤੰਤਰਿਕ ਮੁੱਲਾਂ ਦੀ ਜਾਣਕਾਰੀ ਮਿਲਦੀ ਹੈ, ਉਹ ਕਾਨੂੰਨ ਦੇ ਪਾਬੰਦ ਬਣਦੇ ਨੇ ਤੇ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਹੈ ਵੀ ਸਰਕਾਰੀ ਨੀਤੀਆਂ ਕਿਵੇਂ ਬਣਾਈਆਂ ਜਾਂਦੀਆਂ ਨੇ, ਬਹਿਸ ਕਿਵੇਂ ਹੁੰਦੀ ਹੈ। ਉਹ ਇਸ ਤੋਂ ਬਹੁਤ ਕੁਝ ਸਿੱਖੇ ਨੇ, ਆਉਣ ਵਾਲੇ ਨੇਤਾ ਨੇ ਤੇ ਜਿਵੇਂ ਸੰਧਵਾਂ ਸਾਹਿਬ ਨੇ ਵੀ ਕਿਹਾ ਹੈ ਵੀ ਗਰੀਬ ਬੱਚਿਆਂ ਦੇ ਉੱਤੇ ਪਰਮਾਤਮਾ ਨੇ ਕਿਹਾ ਵੀ ਉਹਨਾਂ ਨੂੰ ਅਸੀਂ ਬਾਦਸ਼ਾਹ ਬਣਾਉਣਾ ਚਾਹੁੰਦੇ ਹਾਂ, ਤਾਂ ਅੱਜ ਜਿਹੜੇ ਗਰੀਬਾਂ ਦੇ ਬੱਚੇ ਨੇ ਇਹ, ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਇਸ ਮੁਕਾਮ ਤੇ ਅਸੀਂ ਪਹੁੰਚਾਂਗੇ, ਉਹ ਅੱਜ ਵਾਕਈ ਪਾਤਸ਼ਾਹੀ ਲੈ ਕੇ ਘਰ ਨੂੰ ਜਾ ਰਹੇ ਨੇ।
ਸਰ, ਤੁਹਾਡਾ ਕਾਫੀ ਦੇਰ ਦਾ ਐਕਸਪੀਰੀਅੰਸ ਵੀ ਹੈ, ਕੀ ਸਮਝਦੇ ਹੋ ਬੱਚਿਆਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਪਹਿਚਾਣ, ਮਤਲਬ ਅੱਜ ਜਿਵੇਂ ਉਹ ਕੋਈ ਮੁੱਖ ਮੰਤਰੀ ਬਣਿਆ, ਕੋਈ ਮੰਤਰੀ ਬਣਿਆ, ਤਾਂ ਵਿਲੱਖਣ ਆਪਣੇ ਆਪ ਤੋਂ ਉਹਨਾਂ ਦਾ ਐਟੀਟਿਊਡ ਲੈਵਲ ਵੀ ਹਾਈ ਹੋ ਰਿਹਾ ਹੈ?
ਹਾਂਜੀ, ਉਹਨਾਂ ਦਾ ਜਿਹੜਾ ਬੂਸਟ ਹੋ ਰਿਹਾ ਹੈ, ਜਿਹੜਾ ਮਨੋਭਾਵ ਨੇ ਬਹੁਤ ਤੇਜ਼ ਹੋ ਰਹੇ ਨੇ। ਉਹਨਾਂ ਨੂੰ ਐਵੇਂ ਫੀਲ ਹੋ ਰਿਹਾ ਵੀ ਜਿਵੇਂ ਵਾਕਿਆ 'ਚ ਹੀ ਭਗਵੰਤ ਮਾਨ ਜੀ ਜਿਹੜੇ ਸਾਡੇ ਧੂਰੀ ਤੋਂ ਨੇ, ਉਹਨਾਂ ਨੂੰ ਇਹ ਫੀਲ ਹੋ ਰਿਹਾ ਬੱਚੇ ਨੂੰ ਵੀ ਉਹ ਵਾਕਈ ਲੀਡਰ ਆਫ the house ਹੈ। ਜਿੰਨੇ ਵੀ ਮੰਤਰੀ ਨੇ, ਉਹਨਾਂ ਨੂੰ ਇਹ ਫੀਲ ਹੋ ਰਿਹਾ ਵੀ ਉਹ ਬਿਲਕੁਲ ਮੰਤਰੀ ਦੀ ਭੂਮਿਕਾ ਵਿੱਚ ਨੇ।
ਅਜਿਹੇ ਸੈਸ਼ਨ ਹੋਣੇ ਚਾਹੀਦੇ ਨੇ।
ਹਾਂਜੀ ਹਾਂ, ਬੱਚਿਆਂ ਨੂੰ ਇਹ ਮੌਕੇ ਮਿਲਦੇ ਰਹਿਣ ਤਾਂ ਕਿ ਲੋਕਤੰਤਰਿਕ ਕਦਰਾਂ ਕੀਮਤਾਂ ਦਾ ਉਹਨਾਂ ਨੂੰ ਪਤਾ ਲੱਗਦਾ ਰਹੇ।
ਸੋ ਬਹੁਤ ਬਹੁਤ ਧੰਨਵਾਦ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਕਿ ਅੱਜ ਮੋਕ ਵਿਧਾਨ ਸਭਾ ਲਗਾਈ ਗਈ ਹੈ ਤੇ ਨਾਲ ਹੀ ਜਿਸ ਤਰ੍ਹਾਂ ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ, ਲੀਡਰ ਆਫ ਆਪੋਜੀਸ਼ਨ ਤੇ ਨਾਲ ਹੋਰ ਵੀ ਇੱਥੇ ਹੋਏ ਨੇ, ਤਾਂ ਕਿਤੇ ਨਾ ਕਿਤੇ ਸਰਕਾਰੀ ਸਕੂਲ ਦੇ ਬੱਚਿਆਂ ਦੇ ਦਿਲਾਂ ਦੇ ਵਿੱਚ ਵੀ ਇੱਕ ਮਾਣ ਮਹਿਸੂਸ ਹੁੰਦਾ ਹੈ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਬਤੌਰ ਮੰਤਰੀ ਮੰਡਲ ਤੌਰ ਤੇ ਤੇ ਬਤੌਰ ਆਪੋਜੀਸ਼ਨ ਜਾਂ ਵਿਧਾਇਕ ਹੋਣ ਦੇ ਤੌਰ ਤੇ 117 ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਇੱਥੇ ਸ਼ਿਰਕਤ ਕੀਤੀ ਹੈ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।